ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹ ਆਪਾਂ ਬਣਾਈ ਹੈ ਟਰੇਸ ਪੇਪਰ ਨੂੰ ਲੈ ਕੇ। ਤੇ ਜਿਹੜਾ ਹਨਾ ਟਰੇਸ ਪੇਪਰ ਬਾਰੇ ਤੁਸੀਂ ਪੁੱਛਿਆ ਹੈਗਾ ਵੀ ਕਿਵੇਂ ਬਣਾਉਣੇ ਹੋ ਜਾਂ ਕਿੱਥੋਂ ਤੁਸੀਂ ਲੈਂਦੇ ਹੋ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੂੰਗੀ ਤੇ ਕਰਕੇ ਵੀ ਦਿਖਾਉਂਗੀ। ਤੇ ਤੁਸੀਂ ਵੀਡੀਓ ਪੂਰੀ ਦੇਖ ਲਿਓ, ਛੋਟੀ ਵੀਡੀਓ ਹੋਊਗੀ, ਮੈਂ ਜ਼ਿਆਦਾ ਲੰਬੀ ਨਹੀਂ ਬਣਾਉਂਦੀ ਗੀ, ਕਿਉਂਕਿ ਮੈਨੂੰ ਪਤਾ ਗਾ ਵੀ ਜ਼ਿਆਦਾ ਲੰਬੀ ਵੀਡੀਓ ਦੇਖਣ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈਗੀ, ਇਸ ਲਈ ਆਪਾਂ ਛੋਟੀ ਵੀਡੀਓ ਬਣਾਵਾਂਗੇ। ਤੇ ਬਾਕੀ ਜੇ ਤੁਹਾਨੂੰ ਕੋਈ ਵੀ ਚੀਜ਼ ਨਾ ਸਮਝ ਲੱਗੇ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਿਲਾਈ ਕਢਾਈ ਬਾਏ ਖੁਸ਼ਵੀਰ ਮਾਨ ਦੇ ਨਾਮ 'ਤੇ ਆਪਣੀ I D ਬਣੀ ਹੋਈ ਹੈ ਇੰਸਟਾ 'ਤੇ, ਤੁਸੀਂ ਉੱਥੇ ਆਪਾਂ ਨੂੰ ਪੁੱਛ ਸਕਦੇ ਹੋ। ਤੇ ਜੇ ਜੇ ਕੋਈ ਹੈ ਨਾ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਵਾਲਾ ਹੁੰਦਾ ਹੈਗਾ ਟਰੇਸ ਪੇਪਰ, ਜਿਹੜਾ ਬਾਜ਼ਾਰ 'ਚੋਂ ਤੁਹਾਨੂੰ ਹੈ ਨਾ ਤੀਹ ਚਾਲੀ ਰੁਪਏ ਮੀਟਰ ਮਿਲ ਜੂਗਾ। ਇੱਦਾਂ ਦਾ ਹੁੰਦਾ ਇਹ, ਥੋੜ੍ਹਾ ਜਿਹਾ ਨਾ ਖੜਕਾ ਜਿਹਾ ਕਰਦਾ। ਇੱਕ ਹੁੰਦਾ ਥੋੜ੍ਹਾ ਇੱਦੋਂ ਪਤਲਾ ਹੁੰਦਾ, ਉਹ ਪਾਟ ਜਾਂਦਾ। ਇਹਨੂੰ ਆਪਾਂ ਕਿੰਨਾ ਟਾਈਮ ਵੀ ਸੰਭਾਲ ਕੇ ਰੱਖ ਸਕਦੇ ਹਾਂ, ਇਹ ਵੀ ਕਦੇ ਖਰਾਬ ਨਹੀਂ ਹੁੰਦਾ ਗਾ। ਟਰੇਸ ਕਰਨ ਵਾਸਤੇ ਇੱਕ ਤਾਂ ਆਪਾਂ ਨੂੰ ਇਹ ਚਾਹੀਦਾ ਹੈਗਾ, ਇੱਕ ਆਪਾਂ ਨੂੰ ਪੈਨਸਲ ਚਾਹੀਦੀ ਆ ਹੈ ਨਾ, ਇੱਕ ਕੋਲ ਰੇਜ਼ਰ ਰੱਖ ਲਿਓ, ਕਿਉਂਕਿ ਹੈ ਨਾ ਆਪਾਂ ਨੂੰ ਕਈ ਵਾਰੀ ਮਟੇਣਾ ਵੀ ਪੈ ਜਾਂਦਾ, ਕਈ ਵਾਰੀ ਚੀਜ਼ ਗਲਤ ਹੋ ਜਾਂਦੀ। ਇੱਕ ਆਪਾਂ ਨੂੰ ਜਿਵੇਂ ਗਲੇ ਦਾ ਟਰੇਸ ਕਰਨਾ, ਗਲਾ ਚਾਹੀਦਾ। ਜੇ ਆਪਾਂ ਸਿੱਧੀ ਮਤਲਬ ਘੇਰੇ ਦਾ ਟਰੇਸ ਕਰਨਾ ਤਾਂ ਆਪਾਂ ਨੂੰ ਫੁੱਟਾ ਚਾਹੀਦਾ, ਇੱਕ ਸਿੱਧਾ ਸਟ੍ਰੇਟ ਫੁੱਟਾ ਉਹਦੇ ਲਈ ਹੈ ਨਾ, ਕਿਉਂਕਿ ਉਹ ਸਿੱਧੀ ਉਹਦੇ ਨਾਲ ਆਪਾਂ ਲਾਈਨ ਮਾਰ ਸਕਦੇ ਹਾਂ ਫੁੱਟੇ ਨਾਲ। ਅਤੇ ਇਸ ਤਰ੍ਹਾਂ ਤੁਸੀਂ ਦੋ ਤਿੰਨ ਚੀਜ਼ਾਂ ਲੈ ਲਿਓ ਉਹੋ ਜਿਹੇ ਹਿਸਾਬ ਨਾਲ ਹੈ ਨਾ। ਇੱਕ ਤੁਸੀਂ ਜੋ ਵੀ ਫਲਾਵਰ ਬਣਾਉਣਾ ਗਾ, ਉਹਨੂੰ ਆਪਾਂ ਆਪਣੇ ਫੋਨ 'ਚ ਡਾਊਨਲੋਡ ਕਰਕੇ ਆਪਣੇ ਮੂਹਰੇ ਰੱਖ ਲਾਂਗੇ ਜਦੋਂ ਆਪਾਂ ਬਣਾਵਾਂਗੇ, ਅਤੇ ਉਹਦੇ ਹਿਸਾਬ ਨਾਲ ਜਿਹਦੀ ਡਰਾਇੰਗ ਮਤਲਬ ਥੋੜ੍ਹੀ ਠੀਕ ਆ, ਠੀਕ ਠਾਕ ਆ, ਵਧੀਆ, ਉਹ ਬਣਾ ਲੂਗਾ। ਪਰ ਜਿਹਨੂੰ ਨਹੀਂ ਹੈ ਨਾ ਜਾਂ ਬਿਲਕੁਲ ਨਹੀਂ ਆਉਂਦਾ, ਤੁਸੀਂ ਕਿਸੇ ਹੋਰ ਤੋਂ ਬਣਵਾ ਸਕਦੇ ਹੋ। ਅੱਜ ਕੱਲ੍ਹ ਤਾਂ ਬੱਚੇ ਹੈ ਨਾ ਬਹੁਤ ਫਾਸਟ ਨੇ, ਆਪਾਂ ਬੱਚਿਆਂ ਤੋਂ ਬਣਵਾ ਸਕਦੇ ਹਾਂ, ਜਾਂ ਫਿਰ ਤੁਸੀਂ ਹੈ ਨਾ ਕੋਈ ਉਹਦੀ ਫੋਟੋ ਕਾਪੀ ਕਰਵਾ ਸਕਦੇ ਹੋ ਫੁੱਲ ਵਗੈਰਾ ਦੀ, ਤੁਸੀਂ ਪ੍ਰਿੰਟ ਕਢਵਾ ਲਿਓ। ਪ੍ਰਿੰਟ ਕਢਵਾ ਕੇ ਵੀ ਆਪਾਂ ਟਰੇਸ ਕਰ ਸਕਦੇ ਹਾਂ। ਪ੍ਰਿੰਟ ਤੋਂ ਬਾਅਦ ਤੁਸੀਂ ਇਹਨੂੰ ਉੱਪਰ ਰੱਖ ਕੇ ਇਹਦੇ ਉੱਪਰ ਹੈ ਨਾ ਟਰੇਸ ਦੇ ਉੱਪਰ ਬਣਾ ਕੇ ਉਹਨੂੰ ਉਹਦੇ ਵਿੱਚ ਮੋਰੀਆਂ ਕੱਢ ਕੇ ਤੁਸੀਂ ਛਾਪ ਲਿਓ ਸੂਟ 'ਤੇ। ਆਜੋ ਮੈਂ ਦਿਖਾਉਣੀ ਆ ਤੁਹਾਨੂੰ ਕਿੱਦਾਂ ਬਣਾਉਣਾ ਟਰੇਸ ਆਪਾਂ। ਆ ਦੇਖੋ, ਜਿਵੇਂ ਆਹ ਵਾਲਾ ਟਰੇਸ ਪੇਪਰ ਹੈਗਾ, ਇੱਕ ਸਾਈਡ ਇਹਦੀ ਕੂਲੀ ਜਿਹੀ ਹੁੰਦੀ ਆ, ਦੂਸਰੀ ਸਾਈਡ ਇਹਦੀ ਥੋੜ੍ਹੀ ਜਿਹੀ ਐਵੇਂ ਸੋਫਟ ਰੁੱਖੀ ਜਿਹੀ ਹੁੰਦੀ ਆ। ਤੇ ਜਿਵੇਂ ਹੁਣ ਆਪਾਂ ਗਲਾ ਛਾਪਣਾ, ਹੁਣ ਆਪਾਂ ਗਲਾ ਕਿਵੇਂ ਬਣਾਵਾਂਗੇ ਇਹਦੇ ਉੱਪਰ? ਹੁਣ ਆਪਾਂ ਇਹਨੂੰ ਨਾ ਗਲਾ ਬਣਾਉਣ ਵਾਸਤੇ ਫੋਲਡ ਕਰ ਲਾਂਗੇ। ਆਹ ਚੀਜ਼ ਆ, ਜਿਵੇਂ ਇਹਨੂੰ ਆਪਾਂ ਫੋਲਡ ਕਰ ਲਿਆ, ਠੀਕ ਆ, ਇੱਕੋ ਜਿਹਾ ਫੋਲਡ ਕਰ ਲਾਂਗੇ।
ਫੋਲਡ ਕਰਨ ਤੋਂ ਬਾਅਦ ਤੁਸੀਂ ਜਿਹੜਾ ਗਲਾ ਹੁੰਦਾ ਆਪਣਾ ਵਾਲਾ, ਕੋਈ ਵੀ ਡਿਜ਼ਾਈਨ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਗਲੇ ਦਾ ਵਧੀਆ ਲੱਗਦਾ, ਮੈਂ ਗੋਲ ਲੈਤਾ ਹੋਇਆ, ਉਹੀ ਡਿਜ਼ਾਈਨ ਤੁਸੀਂ ਲੈ ਲਿਓ। ਜੇ ਕੋਈ ਹੋਰ ਡਿਜ਼ਾਈਨ ਵੀ ਬਣਾਉਣਾ ਗਾ, ਕੋਈ ਵੀ ਡਿਜ਼ਾਈਨ ਦਾ ਤੁਸੀਂ ਗਲਾ ਬਣਾਉਣਾ, ਉਹ ਵਾਲਾ ਗਲਾ ਲੈ ਲਿਓ। ਮੈਂ ਸੌਖਾ ਤਰੀਕਾ ਦੱਸ ਰਹੀ ਹਾਂ, ਵੈਸੇ ਬਣ ਤਾਂ ਇਹ ਇੱਦਾਂ ਵੀ ਜਾਂਦਾ, ਜਿਵੇਂ ਇੰਚੀ ਟੇਪ ਨਾਲ ਤੁਸੀਂ ਇੱਥੋਂ ਨਾਪ ਲੈ ਲਿਆ, ਇੱਥੋਂ ਲੈ ਲਿਆ ਤੇ ਤੁਸੀਂ ਗੁਲਾਈ ਦੇਤੀ, ਪਰ ਜਿਹਨੂੰ ਗੁਲਾਈ 'ਚ ਪ੍ਰੋਬਲਮ ਆਉਂਦੀ ਹੈ ਨਾ, ਤੁਸੀਂ ਇੱਦਾਂ ਵੀ ਬਣਾ ਲਿਓ। ਆਹ ਦੇਖੋ, ਇੱਦਾਂ ਰੱਖ ਲਿਓ ਗਲੇ ਨੂੰ। ਉਸ ਤੋਂ ਬਾਅਦ ਪੈਨਸਲ ਨਾਲ ਤੁਸੀਂ ਇਹਨੂੰ ਆਸੇ-ਪਾਸੇ ਇਹਦੇ ਇੱਦਾਂ ਬਣਾ ਸਕਦੇ ਹੋ ਤੇ ਇੱਧਰ ਆ ਵੀ ਬਣਾ ਸਕਦੇ ਹੋ। ਜੇ ਇੱਥੇ ਹਨਾ ਕੋਈ ਸ਼ੀਸ਼ੇ ਵਗੈਰਾ ਲਗਾਉਣੇ ਆ, ਤੁਸੀਂ ਇੱਦਾਂ ਡਿਜ਼ਾਈਨ ਬਣਾ ਲਿਓ। ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਦਾ ਬਣਾਉਣਾ, ਜਿਵੇਂ ਮਰਜ਼ੀ ਬਣਾ ਲਿਓ। ਜਿਵੇਂ ਹੁਣ ਆਪਣਾ ਗਲਾ ਬਣ ਗਿਆ, ਹੁਣ ਤੁਸੀਂ ਕੋਈ ਵੀ ਟਰੇਸ ਜਿਹੜਾ ਲਾਉਣਾ ਹੈਗਾ, ਉਹਨੂੰ ਮੂਹਰੇ ਰੱਖ ਲਿਓ, ਆਪਦੇ ਫੋਨ 'ਚ ਡਾਊਨਲੋਡ ਕਰਕੇ ਮੂਹਰੇ ਰੱਖ ਕੇ, ਉਸ ਤੋਂ ਬਾਅਦ ਤੁਸੀਂ ਉਹਨੂੰ ਦੇਖ ਦੇਖ ਕੇ ਹਨਾ ਵੀ ਜਿਹੜਾ ਵੀ ਤੁਹਾਡਾ ਡਿਜ਼ਾਈਨ, ਜੇ ਹੁਣ ਮਿਰਰ ਵਰਕ ਕਰ ਰਹੇ ਹਾਂ ਆਪਾਂ, ਜਿਹੜਾ ਮਿਰਰ ਹੁੰਦਾ ਗਾ ਉਹਨੂੰ ਤਾਂ ਆਪਾਂ ਇੱਦਾਂ ਬਣਾ ਦਾਂਗੇ। ਦੇਖੋ, ਇੱਦਾਂ ਮਿਰਰ ਵਰਕ ਕਰ ਰਹੇ ਹਾਂ, ਉਹਦਾ ਟਰੇਸ ਆਪਾਂ ਇੱਦਾਂ ਬਣਾ ਲਾਂਗੇ। ਇਹ ਮਸ਼ੀਨ 'ਚ ਵੀ ਕੰਮ ਆ ਜਾਊਗਾ ਤੁਹਾਨੂੰ ਤੇ ਜਿਹੜੀ ਆਪਾਂ ਨੀਡਲ ਵਰਕ ਕਰਦੇ ਹਾਂ ਉਹਦੇ ਵਿੱਚ ਵੀ ਕੰਮ ਆ ਜਾਊਗਾ। ਨੀਡਲ ਵਰਕ ਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਪਹਿਲਾਂ, ਕੋਈ ਗੋਲ, ਜਿਹੜੇ ਗੋਲ ਫਲਾਵਰ ਆ, ਕੋਈ ਗੋਲ ਚੀਜ਼ ਰੱਖ ਕੇ ਇੱਥੇ ਇੱਦਾਂ ਹਨਾ ਤੁਸੀਂ ਉਹਦਾ ਗੋਲ ਫਲਾਵਰ ਦਾ ਚੱਕਰ ਲਗਾ ਲੈਣਾ, ਠੀਕ ਆ। ਪੱਤੀਆਂ ਤੁਸੀਂ ਕਿੱਦਾਂ ਬਣਾਉਣੀਆਂ ਨੇ, ਆਹ ਦੇਖੋ ਇੱਦਾਂ, ਜਿਵੇਂ ਵੀ ਆਪਣਾ ਡਿਜ਼ਾਈਨ ਹੋਇਆ ਉਹਦੇ ਹਿਸਾਬ ਨਾਲ ਤੁਸੀਂ ਦੇਖ ਕੇ ਇੱਦਾਂ ਪੱਤੀ ਬਣਾ ਦਿਓ। ਆਹ ਦੇਖੋ, ਜੇ ਤੁਹਾਨੂੰ ਡਰਾਇੰਗ ਨਹੀਂ ਆਉਂਦੀ ਤਾਂ ਤੁਸੀਂ ਕਿਸੇ ਤੋਂ ਹੈਲਪ ਲੈ ਕੇ ਕਿਸੇ ਤੋਂ ਕਰਵਾ ਸਕਦੇ ਹੋਗੇ। ਆਹ ਦੇਖੋ, ਵੈਸੇ ਜੇ ਤੁਸੀਂ ਆਪ ਸਿੱਖੋਗੇ ਤਾਂ ਬੈਟਰ ਆ, ਕਿਉਂਕਿ ਹਨਾ ਵਧੀਆ ਚੀਜ਼ ਆ ਵੀ ਆਪ ਸਿੱਖਾਂਗੇ ਤਾਂ ਕ ਕਿਸੇ ਵੀ ਟਾਈਮ ਆਪਾਂ ਨੂੰ ਲੋੜ ਪੈ ਸਕਦੀ ਹੈਗੀ। ਪਹਿਲਾਂ ਮੈਨੂੰ ਵੀ ਇੰਨਾ ਨਹੀਂ ਆਉਂਦਾ ਸੀਗਾ, ਵੈਸੇ ਜਿਵੇਂ ਜਿਵੇਂ ਹਨਾ ਆਪਾਂ ਕਰਦੇ ਰਵਾਂਗੇ ਉਵੇਂ ਉਵੇਂ ਫਰਕ ਪੈ ਜਾਂਦਾ ਗਾ, ਵੀ ਚੀਜ਼ਾਂ ਦਾ ਪਤਾ ਲੱਗਣ ਲੱਗ ਜਾਂਦਾ ਵੀ ਆਹ ਚੀਜ਼ ਇੱਦਾਂ ਕਰਨੀ ਆ, ਆਹ ਚੀਜ਼ ਇੱਦਾਂ ਹਨਾ। ਆਹ ਦੇਖੋ, ਹੁਣ ਆਪਣਾ ਜਿਵੇਂ ਗੋਲ ਆ ਗਲਾ, ਇੱਥੇ ਤੱਕ ਆਪਾਂ ਗੋਲ ਲਾਈਨ ਲਗਾ ਲਈ। ਜੇ ਤੁਸੀਂ ਗਲਾ ਛੋਟਾ ਰੱਖਣਾ, ਤੁਸੀਂ ਆਹ ਚੀਜ਼ ਆ ਨਾ ਜਿਹੜੀ ਨਹੀਂ ਬਣਾਉਣੀ, ਇੱਥੇ ਆਪਾਂ ਮਿਰਰ ਵਰਕ ਕਰਾਂਗੇ, ਇਸ ਲਈ ਆਪਾਂ ਇੱਦਾਂ ਹਨਾ ਇਹਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ, ਇੱਥੇ ਆਪਾਂ ਸਾਰੇ 'ਚ ਬਣਾ ਦਿਆਂਗੇ। ਜਿਵੇਂ ਆ ਦੇਖੋ, ਪੈਟਲਸ ਬਣਾਤੀਆਂ।
ਇੱਥੇ ਆਹ ਵਾਲਾ ਰਾਊਂਡ ਫਲਾਰ, ਫਿਰ ਪੈਟਲਸ ਬਣਾਤੀਆਂ, ਫਿਰ ਇੱਥੇ ਪੈਟਲਸ ਬਣਾ ਤੀਆਂ, ਠੀਕ ਆ। ਐਦਾਂ ਇਹ ਤੁਹਾਨੂੰ ਇੱਕ ਦਿਖਾ ਰਹੀ ਹਾਂ, ਵੈਸੇ ਮੈਂ ਕੋਈ ਡਿਜ਼ਾਈਨ ਨਹੀਂ ਬਣਾ ਰਹੀ ਹੈਗੀ, ਇਹ ਇਹ ਮੈਂ ਵੈਸੇ ਤੁਹਾਨੂੰ ਦਿਖਾਉਣ ਲਈ ਬਣਾਇਆ ਹੈਗਾ। ਬਾਅਦ 'ਚ ਮੈਂ ਇਹਨੂੰ ਮਿਟਾ ਦੂੰਗੀ, ਕਿਉਂਕਿ ਮੈਂ ਇੱਦਾਂ ਦਾ ਕੋਈ ਡਿਜ਼ਾਈਨ ਬਣਾ ਨਹੀਂ ਰਹੀ, ਵੈਸੇ ਗਲੇ ਦਾ ਸੂਟ ਹੈ ਨਹੀਂ ਸੀਗਾ ਕੋਈ, ਇਸ ਲਈ ਮੈਂ ਤੁਹਾਨੂੰ ਮਿਟਾ ਦੂੰਗੀ ਬਾਅਦ 'ਚ ਦਿਖਾ ਕੇ। ਪੈਨਸਲ ਦਾ ਇਹੀ ਫਾਇਦਾ ਹੁੰਦਾ, ਜੇ ਆਪਾਂ ਪੈਨ ਨਾਲ ਛਾਪਾਂਗੇ ਨਾ ਵੀ ਬਾਅਦ 'ਚ ਆਪਾਂ ਮਿਟਾ ਨਹੀਂ ਸਕਦੇ, ਕੋਈ ਗਲਤੀ ਹੋ ਗਈ ਤੁਸੀਂ ਉਹਨੂੰ ਮਿਟਾ ਕੇ ਹੈ ਨਾ ਵੀ ਸਹੀ ਕਰ ਸਕਦੇ ਹੋਗੇ। ਜੇ ਕਈ ਵਾਰੀ ਇਹਦੇ ਵਿੱਚ ਥੋੜ੍ਹਾ ਬਹੁਤ ਕੋਈ ਰਹਿ ਵੀ ਜਾਂਦਾ ਨਾ, ਉਹ ਆਪਾਂ ਵਰਕ ਜਦੋਂ ਕਰਦੇ ਹਾਂ ਨਾ ਉਦੋਂ ਸਹੀ ਹੋ ਜਾਂਦਾ ਹੈਗਾ, ਵੀ ਮਤਲਬ ਟੇਢਾ ਮੇਢਾ ਕੋਈ ਫੁੱਲ ਪੈ ਵੀ ਜਾਵੇ, ਜਦੋਂ ਆਪਾਂ ਵਰਕ ਕਰਦੇ ਹਾਂ ਉਦੋਂ ਮੈਂ ਸਹੀ ਕਰ ਲੈਂਦੀ ਹੁੰਦੀ ਹੈਗੀ। ਆ ਦੇਖੋ, ਆਪਾਂ ਇੱਕ ਸਾਈਡ ਬਣਾ ਲਿਆ ਗਲਾ, ਹੁਣ ਜਿਹੜਾ ਆਪਾਂ ਦੂਸਰੀ ਸਾਈਡ ਗਲਾ ਬਣਾਉਣਾ, ਫਿਰ ਆਪਾਂ ਕਾਗਜ਼ ਨੂੰ ਇੱਧਰ ਪਲਟ ਲਾਂਗੇ, ਇਹਦੇ ਵਿੱਚ ਦੀ ਇਹ ਦਿਸੂਗਾ, ਟਰਾਂਸਪੇਰੈਂਟ ਹੁੰਦਾ ਗਾ। ਅਤੇ ਇੱਦਾਂ ਤੁਸੀਂ ਇਹਦੇ ਉੱਤੇ ਉੱਤੇ ਤੁਸੀਂ ਦੁਬਾਰਾ ਲਾਈਨ ਲਗਾ ਲਿਓ ਜਿਹੜਾ ਆਪਾਂ ਗਲਾ ਬਣਾਇਆ ਸੀਗਾ। ਆ ਦੇਖੋ, ਟਰਾਂਸਪੇਰੈਂਟ ਕਾਗਜ਼ ਇਸੇ ਲਈ ਹੈ ਨਾ ਜ਼ਰੂਰੀ ਹੁੰਦਾ ਗਾ ਵੀ ਤੁਹਾਨੂੰ ਦਿਸ ਸਕੇ। ਇੱਕ ਆਪਣਾ ਕਾਰਬਨ ਪੇਪਰ ਵੀ ਹੁੰਦਾ ਗਾ, ਉਹਦੇ ਨਾਲ ਵੀ ਤੁਸੀਂ ਕਿਸੇ ਗੱਤੇ ਵਗੈਰਾ 'ਤੇ ਡਿਜ਼ਾਇਨ ਬਣਾ ਕੇ ਉਹਨੂੰ ਸੂਟ ਦੇ ਨੀਚੇ ਰੱਖ ਕੇ ਹੈ ਨਾ ਉਹਦੇ ਨਾਲ ਵੀ ਡਿਜ਼ਾਇਨ ਛਾਪ ਸਕਦੇ ਹੋਗੇ। ਜੋ ਵੀ ਆਪਾਂ ਉੱਧਰ ਬਣਾਇਆ ਸੀ ਉਹੀ ਹੁਣ ਇੱਧਰ ਆ ਜਾਊਗਾ ਹੈ ਨਾ। ਇੱਧਰ ਆਪਾਂ ਨੂੰ ਕੁਛ ਵੀ ਦੇਖਣ ਦੀ ਜ਼ਰੂਰਤ ਨਹੀਂ ਹੈਗੀ ਫੋਨ ਵਗੈਰਾ 'ਚ, ਉੱਧਰਲਾ ਡਿਜ਼ਾਇਨ ਹੀ ਆਪਾਂ ਇੱਧਰ ਲਾ ਦਾਂਗੇ ਇੱਦਾਂ। ਆਹ ਦੇਖੋ, ਠੀਕ ਆ, ਠੀਕ ਆ। ਇੱਦਾਂ ਤੁਸੀਂ ਕੋਈ ਵੀ ਡਿਜ਼ਾਇਨ ਉਹ ਉਹ ਕਰ ਸਕਦੇ ਹੋ, ਬਣਾ ਸਕਦੇ ਹੋ ਆਪਣੇ ਸੂਟ 'ਤੇ। ਅਤੇ ਮੈਨੂੰ ਵੀ ਬਹੁਤ ਸਾਰੇ ਰਿਕੁਐਸਟਾਂ ਆਉਂਦੀਆਂ ਨੇ ਵੀ ਤੁਸੀਂ ਸਾਨੂੰ ਟਰੇਸ ਕਰਕੇ ਦੇ ਦਿਓ ਹੈ ਨਾ, ਵੀ ਜਦੋਂ ਆਪਾਂ ਸੂਟ ਕੱਢਣਾ ਹੋਇਆ ਮੈਂ ਟਰੇਸ ਕਰ ਦੂੰਗੀ। ਜਦੋਂ ਆਪਾਂ ਸੂਟ ਕੱਢਾਂਗੇ ਕਿੰਨੇ ਦਿਨ ਤਾਂ ਹੈ ਨਾ ਉਹਨੂੰ ਪਹੁੰਚਣ 'ਤੇ ਲੱਗ ਜਾਂਦੇ, ਜਿਹਨੂੰ ਆਪਾਂ ਇੰਨੇ ਵੇਟ ਕਰਾਂਗੇ ਤਾਂ ਇਹ ਤੋਂ ਚੰਗਾ ਤੁਸੀਂ ਆਪ ਸਿੱਖ ਲਓ, ਵੀ ਇਹ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਜਾਂ ਫਿਰ ਤੁਸੀਂ ਬੱਚੇ ਵਗੈਰਾ ਤੋਂ ਕਿਸੇ ਤੋਂ ਵੀ ਕਰਵਾ ਸਕਦੇ ਹੋਗੇ ਟਰੇਸ ਦੀ, ਕੋਈ ਉਹ ਨਹੀਂ ਹੈਗਾ ਗਾ। ਕੋਈ ਵੀ ਫੋਟੋ ਦਿਓਗੇ ਆਸਾਨੀ ਨਾਲ ਤੁਹਾਨੂੰ ਕੋਈ ਬਾਜ਼ਾਰ 'ਚ ਵੀ ਹੁੰਦੇ ਆ ਕਈ ਵਾਰ ਕਰਕੇ ਦੇ ਦਿੰਦੇ ਹੈਗੇ ਟਰੇਸ, ਮਤਲਬ ਪੰਜਾਹ ਰੁਪਈਏ ਕੋਈ ਲੈ ਲੈਂਦਾ ਗਾ ਇੱਦਾਂ ਹੈ ਨਾ। ਐਵੇਂ ਕੇਰਾਂ ਬਣਵਾ ਲਓ, ਫਿਰ ਹੌਲੀ ਹੌਲੀ ਤੁਹਾਨੂੰ ਆਪ ਨੂੰ। ਦੇਖੋ, ਆਪਾਂ ਸਿੱਧਾ ਕਰਾਂਗੇ ਇਹਨੂੰ, ਇੱਦਾਂ ਬਣ ਗਿਆ ਇਹ ਟਰੇਸ ਸਾਰਾ। ਆਹ ਦੇਖੋ, ਪੂਰਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਵੀ ਜਿਹੜਾ ਵੀ ਆਪਾਂ ਕੋਈ ਵੀ ਡਿਜ਼ਾਈਨ ਆ ਨਾ, ਤੁਸੀਂ ਗਲੇ ਦਾ ਇੱਦਾਂ ਹੀ ਛਾਪਣਾ ਗਾ, ਇੱਕ ਸਾਈਡ ਪਹਿਲਾਂ ਛਾਪ ਲਿਓ, ਦੂਸਰੀ ਸਾਈਡ ਬਾਅਦ 'ਚ। ਜਿਵੇਂ ਹੁਣ ਆਪਾਂ ਘੇਰਾ ਗਾ, ਘੇਰਾ ਆਪਾਂ ਛਾਪਣਾ ਗਾ, ਘੇਰੇ 'ਚ ਕੋਈ ਦੋ ਲਾਈਨਾਂ ਪਾਉਣੀਆਂ ਨੇ। ਆਹ ਦੇਖੋ, ਇੱਦਾਂ ਆਪਾਂ ਘੇਰੇ ਦਾ ਡਿਜ਼ਾਈਨ ਆ ਫੁੱਟੇ ਨਾਲ ਹੈ ਨਾ, ਲਾਈਨਾਂ ਜਿਹੜੀਆਂ ਫੁੱਟੇ ਨਾਲ ਮਾਰ ਦਿਓ। ਆਹ ਦੇਖੋ, ਦੋ ਲਾਈਨਾਂ ਬਣਾ ਬਣ ਗਈਆਂ। ਇਹਦੇ ਵਿੱਚ ਆਪਾਂ ਮੋਰੀਆਂ ਕਰਕੇ ਹੈ ਨਾ, ਇਹਦਾ ਕੋਈ ਵੀ ਜਿਵੇਂ ਹੁਣ ਆਪਾਂ ਸੈਂਟਰ 'ਚ ਕੋਈ ਫਲਾਰ ਵਗੈਰਾ ਪਾਉਣਾ ਗਾ, ਇੱਦਾਂ ਤੁਸੀਂ ਫਲਾਰ ਬਣਾ ਲਿਓ, ਠੀਕ ਆ, ਕਿਸੇ ਵੀ ਤਰ੍ਹਾਂ ਦਾ ਤੁਹਾਡੀ ਆਪਣੀ ਚੁਆਇਸ ਦੇ ਅਕੋਰਡਿੰਗ। ਆ ਦੇਖੋ, ਠੀਕ ਆ, ਐਦਾਂ ਤੁਸੀਂ ਕੋਈ ਵੀ ਡਿਜ਼ਾਈਨ ਬਣਾ ਕੇ ਹਨਾ ਉਹ ਕਰ ਸਕਦੇ ਹੋਗੇ, ਆਪਣੇ ਸੂਟ ਬਣਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਇਹਦੇ ਵਿੱਚ ਤੁਸੀਂ ਹਨਾ ਬਰੀਕ ਨੀਡਲ ਆਪਣੀ ਤਰਪਾਈ ਵਾਲੀ ਹੁੰਦੀ ਉਹਦੇ ਲੈ ਕੇ ਹਨਾ ਇੱਧਰਲੀ ਸਾਈਡ ਜਿਹੜਾ ਕੂਲਾ ਪਾਸਾ ਹੁੰਦਾ ਹਨਾ, ਆ ਕੂਲੇ ਪਾਸੇ ਨਾ ਤੁਸੀਂ ਮੋਰੀਆਂ ਕਰ ਲਿਓ ਉਹਦੇ ਨਾਲ, ਨੀਡਲ ਨਾਲ ਲੈ ਕੇ। ਉਸ ਤੋਂ ਬਾਅਦ ਤੁਸੀਂ ਇਹਨੂੰ ਸੂਟ ਤੇ ਰੱਖ ਲਏ, ਰੱਖ ਕੇ ਆਹ ਵਾਲਾ ਆਪਣਾ ਕਲਰ ਹੁੰਦਾ ਜਿਹੜਾ ਲਾਜਵਰ ਆ, ਆਹ ਦੇਖੋ ਇਸ ਤਰ੍ਹਾਂ ਦਾ ਕਲਰ, ਇਹ ਵਾਲਾ ਤੁਸੀਂ ਪਾ ਕੇ ਹਨਾ ਤੇ ਵਿੱਚ ਨਾ ਥੋੜ੍ਹਾ ਜਿਹਾ ਵੀ ਡੀਜ਼ਲ ਜਾਂ ਮਿੱਟੀ ਦਾ ਤੇਲ ਪਾ ਕੇ ਇਹਨੂੰ ਮਿਕਸ ਕਰਕੇ ਤੁਸੀਂ ਇਹਦੇ ਉੱਤੇ ਐਵੇਂ ਮਾਰੋਗੇ, ਪਹਿਲਾਂ ਵੀਡੀਓ 'ਚ ਦੱਸਿਆ ਹੋਇਆ ਹੈਗਾ, ਤਾਂ ਫਿਰ ਉਹ ਤੁਹਾਡਾ ਡਿਜ਼ਾਈਨ ਹੈ ਨਾ ਸੂਟ 'ਤੇ ਬਣ ਜੂਗਾ। ਇਸ ਤਰ੍ਹਾਂ ਦੇ ਕਰਕੇ ਤੁਸੀਂ ਸੂਟ ਡਿਜ਼ਾਈਨ ਕਰ ਸਕਦੇ ਹੋਗੇ ਟਰੇਸ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਲੈ ਕੇ। ਬਾਏ।